ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ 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 ਸੱਤ ਨੌਂ ਨੌਂ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਤੋਕੜ ਗੱਬਣ ਮੱਝ ਲੈਣੀ ਹੈ ਤੇ ਦੁੱਧ ਵਾਲੀ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਇੱਕ ਨੌ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਸੌ ਪੱਚੀ।
ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਈ ਹੋਈ ਹੈ।
ਦੂਜਾ ਸੂਆ ਸੂਈ ਹੋਈ ਹੈ ਤੇ ਕਿੰਨੇ ਟਾਈਮ ਦੀ ਗੱਭਣ ਹੈਗੀ?
ਚਾਰ ਮਹੀਨੇ ਦੀ ਗੱਭਣ ਬਈ।
ਚਾਰ ਮਹੀਨਿਆਂ ਦੀ ਗੱਭਣ ਆ। ਮਗਰ ਬੱਚਾ ਕੀ ਹੈ ਵੀਰੇ?
ਕੱਟਾ ਬਈ ਮਗਰ।
ਮਗਰ ਕੱਟਾ ਦੋਸਤੋ। ਤੇ ਦੁੱਧ ਕਿੰਨਾ ਵੀਰੇ ਹਾਜ਼ਰ?
ਦੁੱਧ ਨੌਂ ਕਿਲੋ ਜਮਾ ਬਈ ਸਹੀ।
ਚਾਰ ਮਹੀਨਿਆਂ ਦੀ ਗੱਭਣ, ਨੌਂ ਕਿਲੋ ਦੁੱਧ ਤੇ ਮਿਲਦੀ ਕੱਟੇ ਦੀ ਹੈ ਵੀਰੇ?
ਹਾਂ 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 ਕੱਟ ਦੇ ਬਈ ਜਦੋਂ ਮਰਜ਼ੀ।
ਮਿਲਦੀ ਦੋਸਤੋ ਕੱਟੇ ਦੀ ਹੈ। ਚਵਾਈ ਦੀ ਪੋਲੀ ਹੈ ਜੀ?
ਜਮਾ ਪੂਰੀ ਫੁੱਲ ਪੋਲੀ ਬਈ।
ਚਵਾਈ ਦੀ ਦੋਸਤੋ ਪੋਲੀ ਹੈ। ਵੱਡਾ ਕੱਦ ਕਾਠ ਆ, ਇੱਕ ਸਿੰਗ ਗੋਲਾ ਤੇ ਇੱਕ ਸਿੰਗ ਥੋੜਾ ਜਿਹਾ ਨਿੰਮਦਾ ਗਾ। ਚੈੱਕ ਕਰਵਾ ਦਿੰਦੇ ਆਪਾਂ ਤੁਹਾਨੂੰ ਨੇੜੇ ਤੋਂ। ਡਰਦੀ ਮਾਰਦੀ ਕਰਦੀ ਹੈ ਨਹੀਂ ਕੋਈ, ਸੀਲ ਸੰਤ ਠੰਡੇ ਸੁਭਾਅ ਵਾਲੀ ਝੋਟੀ ਹੈ। ਦੁੱਧ ਵੀਰੇ ਅੱਠ ਨਿਬੜ ਜੂਗਾ?
ਨਾ ਨਾ ਵੀ ਨੌਂ ਜਮਾ ਖੁੱਲਾ ਹੈਗਾ।
ਦੋਸਤੋ, ਨੌਂ ਕਿਲੋ ਦੁੱਧ ਕਹਿਣ ਵਾਲੀਆਂ ਗੱਲਾਂ ਨਹੀਂ ਆ, ਤਾਜੀ ਮੈਂਹ ਨਹੀਂ ਦਿੰਦੀ। ਠੰਡ ਦੇ ਸਮੇਂ 'ਚ ਨੌਂ ਕਿਲੋ ਦੁੱਧ ਹੁਣ ਇਸ ਟਾਈਮ ਹਾਜ਼ਰ ਹੈ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਵੀਰ ਦਾ, ਤਾਂ ਵੀਰ ਦੇ ਘਰੋਂ ਮਿਣ ਕੇ ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਰੇ ਡਿਮਾਂਡ ਕੀ ਕੀਤੀ ਇਹਦੀ ਆਪਾਂ?
ਪਚਾਸੀ ਹਜ਼ਾਰ ਰੁਪਏ ਦੇਣੀ ਹੈ ਬਈ।
ਦੋਸਤੋ, ਡਿਮਾਂਡ ਵੀਰ ਨੇ ਪਚਾਸੀ ਕੀਤੀ ਹੈ, ਰੇਟ ਕੋਈ ਫਿਕਸ ਨਹੀਂ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੈ। ਵੀਰੇ ਇਧਰਲੇ ਪਾਸੇ ਹੋਕੀ ਆਪਾਂ ਲੇਵੇ ਲੇਵੇ ਵਾਲੇ ਪੱਖ ਤੋਂ ਵੀਰਾਂ ਨੂੰ ਦਿਖਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ, ਤਾਜ਼ੀਆਂ ਮੱਝਾਂ ਜਿੰਨਾ ਹਵਾਨਾ ਝੋਟੀ ਦੇ ਹੋਣਾ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਦੋ ਸਵਾ ਦੋ ਦਾ ਹੈਗਾ। ਚਵਾਈ ਦੀ ਵੀਰੇ ਪੋਲੀ ਹੈ ਤੇ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦੇ।
ਜਮਾ ਪੂਰੀ ਫੁੱਲ ਪੋਲੀ ਬਈ। ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਇੱਕ ਨੌ ਪਚਾਨਵੇਂ ਦੋ ਸੌ ਪੱਚੀ। ਪਚਾਸੀ ਹਜ਼ਾਰ ਵੀਰ ਨੇ ਦੋਸਤੋ ਡਿਮਾਂਡ ਕੀਤੀ ਹੈ। ਚਾਰ ਮਹੀਨੇ ਦੀ ਗੱਭਣ ਵੀਰੇ?
ਹਾਂ ਹਾਂ ਬਈ ਚਾਰ ਮਹੀਨੇ।
ਚਾਰ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਮਗਰ ਅੱਠ ਦਸ ਹਜ਼ਾਰ ਦਾ ਕੱਟਾ ਦੋਸਤੋ ਤੇ ਦੁੱਧ ਨੌਂ ਕਿਲੋ ਹਾਜ਼ਰ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਸੰਦੀਪ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਸੰਦੀਪ ਦਾ ਪਿੰਡ ਕਾਨੇਕੇ, ਜ਼ਿਲ੍ਹਾ ਪੈਂਦਾ ਬਰਨਾਲਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਦਾ। ਤੋਰੇ ਤਾਰੇ ਦੀ ਝੋਟੀ ਦੋਸਤੋ ਸਾਫ ਆ, ਵੱਡਾ ਕੱਦ ਕਾਠ। ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਵੀਰੇ?
ਚੌਦਾਂ ਕਿਲੋ ਕੱਢਿਆ ਬਈ।
ਦੋਸਤੋ, ਤਾਜੀ ਨੇ ਚੌਦਾਂ ਕਿਲੋ ਦੁੱਧ ਕੱਢਿਆ। ਵਪਾਰ ਦਾ ਕੰਮ ਆ ਵੀਰ ਦਾ, ਕੋਈ ਘਰ ਦੀ ਨਹੀਂ। ਦੇਖੋ, ਝੂਠ ਤਪਾਣ ਮਰੀ ਉਹਦਾ ਕੋਈ ਫਾਇਦਾ ਨਹੀਂ। ਵੱਡਾ ਕੱਦ ਕਾਠ, ਅੱਠ ਨੌਂ ਕਿਲੋ ਦੁੱਧ ਹਾਜ਼ਰ, ਚਾਰ ਮਹੀਨਿਆਂ ਦੀ ਚੈੱਕ ਪਾਸ ਕਨਫਰਮ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਖੋਲ ਗੱਟਾ ਅੰਦਰ।